ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਮਹੱਲਾ ਤੀਜਾ ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਰਮੈ ਦੀਆ ਮੁੰਦਰਾ ਕੰਨੀ ਪਾਏ ਜੋਗੀ, ਖਿੰਥਾ ਕਰ ਤੂੰ ਦਇਆ।
ਸਰਮੈ ਦੀਆ ਮੁੰਦਰਾ ਕੰਨੀ ਪਾਏ ਜੋਗੀ, ਇੱਥੇ ਵਿਸਰਾਮ। ਖਿੰਥਾ ਕਰ ਤੂੰ ਦਇਆ।
ਆਵਣ ਜਾਣ ਵਿਭੂਤ ਲਾਏ ਜੋਗੀ, ਆਵਣ ਜਾਣ ਵਿਭੂਤ ਲਾਏ ਜੋਗੀ, ਤਾ ਤੀਨ ਭਵਨ ਜਿਣ ਲਿਆ। ਐਸੀ ਕਿੰਗੁਰੀ ਵਜਾਏ ਜੋਗੀ, ਤੇ ਜਿਤ ਕਿੰਗੁਰੀ ਅਨਹਦ ਵਾਜੈ।
ਜੇਤ ਕਿੰਗੁਰੀ ਅਨਹਦ ਵਾਜੈ।
ਜਿਤ ਕਿੰਗੁਰੀ ਜਿਤ ਕਿੰਗੁਰੀ ਅਨਹਦ ਵਾਜੈ, ਹਰ ਸਿਉ ਰਹਿ ਲਿਵ ਲਾਇ।
ਜੇਤ ਪੋਲਾ ਬੋਲਣਾ।
ਰਹਾਉ। ਸਤ ਸੰਤੋਖ ਪਤ ਕਰ ਝੋਲੀ
ਜੋਗੀ, ਇਥੇ ਜੋਗੀ ਪਦ ਤੋਂ ਪਹਿਲਾਂ ਥੋੜਾ ਜਿਹਾ ਠਹਿਰਾ ਦੇ ਦੇਣਾ। ਸਤ ਸੰਤੋਖ ਪਤ ਕਰ ਝੋਲੀ ਜੋਗੀ।
ਸਤ ਸੰਤੋਖ
ਝੋਲੀ ਜੋਗੀ ਨਹੀਂ ਕਹਿਣਾ, ਝੋਲੀ ਜੋਗੀ।
ਸਤ ਸੰਤੋਖ ਪਤ ਕਰ ਝੋਲੀ ਜੋਗੀ, ਅੰਮ੍ਰਿਤ ਨਾਮ ਭੁਗਤ ਪਾਈ। ਧਿਆਨ ਕਾ ਕਰ ਡੰਡਾ ਜੋਗੀ।
ਹਾਂਜੀ, ਧਿਆਨ ਕਾ ਕਰ ਡੰਡਾ ਜੋਗੀ, ਯਾਨੀ ਡੰਡਾ ਜੋਗੀ ਨਹੀਂ ਕਹਿਣਾ।
ਸਿੰਘੀ ਸਿੰਘੀ ਸੁਰਤ ਵਜਾਈ, ਮਨ ਦ੍ਰਿੜ ਕਰ ਆਸਣ ਬੈਸ ਜੋਗੀ, ਤਾ ਤੇਰੀ ਕਲਪਨਾ ਜਾਈ। ਕਾਇਆ ਨਗਰੀ ਮਹਿ ਮੰਗਣ ਚੜ੍ਹੈ ਜੋਗੀ, ਤਾ ਨਾਮ ਪੱਲੇ ਪਾਈ।
ਕਾਇਆ ਨਗਰੀ ਮਹਿ ਮੰਗਣ ਚ ਮੰਗਣ, ਗੱਗਾ ਵਿੱਚ ਸ਼ੁੱਧ ਬੋਲਣਾ, ਮੰਗਣ ਚੜ੍ਹੈ ਜੋਗੀ, ਇੱਥੇ ਵਿਸਰਾਮ। ਤਾ ਨਾਮ ਪੱਲੇ ਪਾਈ।
ਇਤ ਕਿੰਗੁਰੀ ਧਿਆਨ ਲਾਗੈ ਜੋਗੀ।
ਏਤ
ਇਤ ਕਿੰਗੁਰੀ ਧਿਆਨ ਨਾ ਲਾਗੈ ਜੋਗੀ, ਨਾ ਸੱਚ ਪੱਲੇ ਪਾਏ। ਇਤ ਕਿੰਗੁਰੀ ਸਾਂਤ ਨਾ ਆਵੈ ਜੋਗੀ, ਅਭਿਮਾਨ ਨਾ ਵਿੱਚੋ ਜਾਏ।
ਜਿੰਨੇ ਜੋਗੀ ਪਦ ਆ ਰਹੇ ਨੇ ਨਾ, ਉਹਨਾਂ ਤੋਂ ਪਹਿਲਾਂ ਠਮਕ ਜੀ ਲਾ ਕੇ ਉਚਾਰਨ ਕਰਨਾ।
ਭਉ ਭਾਵ ਦੁਇ ਪਤ ਲਾਏ ਜੋਗੀ, ਇਹੋ ਸਰੀਰ ਕਰ ਡੰਡੀ।
ਭਉ ਭਾਵ ਦੁਇ, ਪਹਿਲਾਂ ਭਉ ਹੈ, ਦੂਜਾ ਭਾਵ ਹੈ, ਧਿਆਨ ਨਾਲ ਬੋਲਣਾ। ਭਉ ਭਾਵ ਦੁਇ, ਇੱਥੇ ਠਮਕ। ਪਤ ਲਾਏ ਜੋਗੀ, ਇੱਥੇ ਵਿਸਰਾਮ।
ਇਹੋ ਸਰੀਰ ਕਰ ਡੰਡੀ।
ਗੁਰਮੁਖ ਹੋਵਹਿ ਤਾ ਤੰਤੀ ਵਾਜੈ, ਇਨ ਬਿਧ ਤ੍ਰਿਸ਼ਨਾ ਖੰਡੀ। ਹੁਕਮ ਬੁੱਝੈ ਸੋ ਜੋਗੀ ਕਹੀਐ।
ਹਾਂ, ਬੁੱਝੈ ਕਸ ਕੇ ਹੀ ਬੋਲਣਾ।
ਏਕਸ ਸਿਓ ਚਿਤ ਲਾਏ, ਸਹਸਾ ਟੂਟੈ ਨਿਰਮਲ ਹੋਵੈ, ਜੋਗ ਜੁਗਤ ਇਵ ਪਾਏ। ਨਦਰੀ ਆਵਦਾ ਸਭ ਕਿਛ ਬਿਨਸੈ, ਹਰ ਸੇਤੀ ਚਿਤ ਲਾਏ। ਸਤਿਗੁਰ ਨਾਲ ਤੇਰੀ ਭਾਵਨੀ ਲਾਗੈ, ਤਾ ਇਹ ਸੋਝੀ ਪਾਏ। ਇਹੋ ਜੋਗ ਨ ਹੋਵੈ ਜੋਗੀ, ਜੇ ਕੁਟੰਬ ਛੋੜ ਪਰ ਭਵਨ ਕਰਹਿ।
ਕੁਟੰਬ ਨਹੀਂ ਕਹਿਣਾ, ਕੁਟੰਬ ਬੱਬੇ ਨਾਲ ਉਚਾਰਨ ਕਰਨਾ। ਇਹੋ ਜੋਗ ਨਾ ਹੋਵੇ ਜੋਗੀ, ਇੱਥੇ ਵਿਸਰਾਮ। ਜੇ ਕੁਟੰਬ ਛੋੜ, ਇੱਥੇ ਠਮਕ। ਪਾਰ ਭਵਨ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਪ੍ਰਭਵਨ ਨਹੀਂ ਕਹਿਣਾ, ਪਰ ਭਵਨ ਕਰੈ।
ਗ੍ਰਹਿ ਸਰੀਰ ਮਹਿ ਹਰ ਹਰ ਨਾਮ ਗੁਰ ਪ੍ਰਸਾਦੀ, ਆਪਣਾ ਹਰ ਪ੍ਰਭ ਲਹੈ।
ਬਾਬਾ ਜੀ ਕਿੱਥੇ ਲਾ ਗਏ ਵਿਸਰਾਮ? ਗ੍ਰਹਿ ਸਰੀਰ ਮੈਂ ਹਰ ਹਰ ਨਾਮ, ਇੱਥੇ ਵਿਸਰਾਮ ਹੈ। ਗੁਰ ਪ੍ਰਸਾਦੀ ਆਪਣਾ ਹਰ ਪ੍ਰਭ ਲਹਿ ਹੈ।
ਇਹ ਜਗਤ ਮਿੱਟੀ ਕਾ ਪੁਤਲਾ ਜੋਗੀ, ਇਸ ਮਹਿ ਰੋਗ ਵੱਡਾ ਤ੍ਰਿਸ਼ਨਾ ਮਾਇਆ।
ਪੁਤਲਾ ਜੋਗੀ ਨਹੀਂ ਕਹਿਣਾ, ਪੁਤਲਾ ਤੇ ਰੁਕਿਆ ਕਰ ਥੋੜਾ ਜਿਹਾ। ਇਹੋ ਜਗਤ ਮਿੱਟੀ ਕਾ ਪੁਤਲਾ ਜੋਗੀ, ਇਸ ਮਹਿ ਰੋਗ ਵੱਡਾ ਤ੍ਰਿਸ਼ਨਾ ਮਾਇਆ।
ਅਨੇਕ ਜਤਨ ਭੇਖ ਕਰੇ ਜੋਗੀ, ਰੋਗ ਨ ਜਾਏ ਗਵਾਇਆ। ਹਰ ਕਾ ਨਾਮ ਔਖਦ ਹੈ ਜੋਗੀ, ਜਿਸਨੂੰ ਮਨ ਵਸਾਏ। ਗੁਰਮੁਖ ਹੋਵੈ ਸੋਈ ਬੂਝੈ, ਜੋਗ ਜੁਗਤ ਸੋ ਪਾਏ। ਜੋਗੈ ਕਾ ਮਾਰਗ ਬਿਖਮ ਹੈ ਜੋਗੀ, ਜਿਸਨੂੰ ਨਦਰ ਕਰੇ ਸੋ ਪਾਏ। ਅੰਤਰ ਬਾਹਰ ਏਕੋ ਵੇਖੈ, ਵਿੱਚੋ ਭਰਮ ਚੁਕਾਏ। ਵਿਣ ਵਜਾਈ ਜੋਗੈ ਕਾ ਮਾਰਗ ਬਿਖਮ ਹੈ ਜੋਗੀ, ਜਿਸਨੂੰ ਨਦਰ ਕਰੇ ਸੋ ਪਾਏ। ਅੰਤਰ ਬਾਹਰ ਏਕੋ ਵੇਖੈ, ਵਿੱਚੋ ਭਰਮ ਚੁਕਾਏ। ਵਿਣ ਵਜਾਈ ਕਿੰਗੁਰੀ ਵਾਜੈ ਜੋਗੀ।
ਕਿੰਗੁਰੀ ਨਹੀਂ ਕਹਿਣਾ, ਉੱਤੇ ਟਿੱਪੀ ਲੱਗੀ ਹੋਈ ਹੈ, ਕਿੰਗੁਰੀ ਕਸ ਕੇ ਬੋਲਣਾ ਹੈ। ਵਿਣ ਵਜਾਈ ਕਿੰਗੁਰੀ ਵਾਜੈ ਜੋਗੀ।
ਸਾ ਕਿੰਗੁਰੀ ਵਜਾਏ। ਕਹੈ ਨਾਨਕ ਮੁਕਤ ਹੋਵਹਿ ਜੋਗੀ, ਸਾਚੇ ਰਹਿ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।